ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਪ੍ਰੋਗਰਾਮ ਵਿੱਚ ਸ਼ੁਰੂਆਤ ਵਿੱਚ ਹੀ ਸਭ ਤੋਂ ਪਹਿਲਾਂ ਮੈਂ ਜ਼ਰੂਰ ਚਾਹਾਂਗੀ ਕਿ ਜਿਹੜੇ aam aadmi party ਦੇ ਐਮਐਲਏ ਪਠਾਣ ਮਾਜਰਾ, ਹਰਮੀਤ ਸਿੰਘ ਪਠਾਣ ਮਾਜਰਾ ਨੇ ਕੱਲ ਰਾਤੋਂ ਰਾਤ ਇੱਕ ਵੀਡੀਓ ਜਾਰੀ ਕਰ ਦਿੱਤੀ, ਉਸ ਦੇ ਉੱਪਰ ਜ਼ਰੂਰ ਗੱਲ ਸਾਂਝੀ ਕਰਿਓ। ਵੱਡਾ ਸਿਆਸੀ ਧਮਾਕਾ ਉਹਨਾਂ ਨੇ ਕੀਤਾ, ਕੀ ਕੀ ਗੱਲਾਂ ਉਹਨਾਂ ਨੇ ਕਹੀਆਂ ਨੇ ਆਪਣੀ ਇਸ ਵੀਡੀਓ ਦੇ ਜ਼ਰੀਏ, ਪੂਰੀ ਗੱਲ ਸਾਂਝੀ ਕਰਿਓ।
ਦੇਖੋ, ਹਰਮੀਤ ਸਿੰਘ ਪਠਾਣ ਮਾਜਰਾ ਨੇ ਕੱਲ ਰਾਤੋਂ ਰਾਤ ਇੱਕ ਵੀਡੀਓ ਜਾਰੀ ਕੀਤੀ ਔਰ ਉਸ ਵੀਡੀਓ ਤੋਂ ਇਹ ਅੰਦਾਜ਼ਾ ਲੱਗਦਾ ਹੈ ਕਿ ਹਰਮੀਤ ਸਿੰਘ ਪਠਾਣ ਮਾਜਰਾ ਇਸ ਗੱਲ ਤੋਂ ਨਾਖੁਸ਼ ਨੇ ਕਿ ਉਹਨਾਂ ਨੇ ਜੋ ਕੁਝ ਕੀਤਾ ਉਹਦੇ ਬਦਲੇ ਉਹਨਾਂ ਨੂੰ ਸਮਰਥਨ ਨਹੀਂ ਮਿਲਿਆ, ਨਾ ਤਾਂ ਜਨ ਸਮਰਥਨ ਮਿਲਿਆ ਔਰ ਨਾ ਹੀ aam aadmi party ਦੇ ਵਿਧਾਇਕਾਂ ਦਾ ਜਾਂ party ਵੱਲੋਂ ਕਿਸੇ ਤਰ੍ਹਾਂ ਦਾ ਸਮਰਥਨ ਮਿਲਿਆ ਔਰ ਹਰਮੀਤ ਸਿੰਘ ਪਠਾਣ ਮਾਜਰਾ ਅਲੱਗ ਥਲੱਗ ਪੈ ਗਏ। ਉਹਨਾਂ ਨੇ ਵੀਡੀਓ ਜਾਰੀ ਕਰਕੇ, ਕੱਲ ਜਿਹੜੀ ਉਹਨਾਂ ਨੇ ਵੀਡੀਓ ਜਾਰੀ ਕੀਤੀ, ਇੱਕ ਅੱਧੀ ਵਾਰ ਵੀਡੀਓ ਦੇ ਵਿੱਚ ਉਹ ਗਾਲ ਵਰਗਾ ਸ਼ਬਦ ਵਰਤ ਰਹੇ ਸੀ, ਗਾਲ ਹੀ ਕੱਢ ਰਹੇ ਸੀ। ਕਈ ਵਾਰੀ ਜਿਵੇਂ ਗੁੱਸੇ 'ਚ, ਫਰਸਟ੍ਰੇਸ਼ਨ 'ਚ ਕੋਈ ਵਿਅਕਤੀ ਗਾਲ ਕੱਢ ਦਿੰਦਾ। ਹੁਣ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਉਹਨਾਂ ਨੂੰ ਬਿਲਕੁਲ ਇਕੱਲੇ ਛੱਡ ਦਿੱਤਾ ਜਾਵੇਗਾ ਔਰ ਜਿਨ੍ਹਾਂ ਨੂੰ ਉਹ ਸੋਚਦੇ ਹੋਣਗੇ ਵੀ ਮੇਰੇ ਸਮਰਥਕ ਨੇ, ਮੇਰੇ ਹਲਕੇ ਦੇ ਵੱਡੇ ਲੀਡਰ ਨੇ, ਮੇਰੇ ਨਾਲ ਖੜਦੇ ਨੇ ਤੇ ਅਗਰ ਮੇਰੇ ਨਾਲ ਕੁਝ ਵਾਪਰੇਗਾ ਤੇ ਇਹ ਸਾਰੇ ਮੇਰੀ ਪਿੱਠ ਤੇ ਆ ਕੇ ਖੜ ਜਾਣਗੇ। ਮੈਨੂੰ ਲੱਗਦਾ ਉਸ ਤਰ੍ਹਾਂ ਦਾ ਸਮਰਥਨ ਹੈ ਜਿਹੜਾ ਉਹ ਨਹੀਂ ਮਿਲਿਆ ਹਰਮੀਤ ਸਿੰਘ ਪਠਾਣ ਮਾਜਰਾ ਨੂੰ। ਔਰ ਉਹ ਇਹ ਵੀ ਕਹਿ ਰਹੇ ਸੀ ਹਰਮੀਤ ਸਿੰਘ ਪਠਾਣ ਮਾਜਰਾ ਕਿ ਉਹਨਾਂ ਦੀ ਪਤਨੀ ਘਰ 'ਚ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਜ਼ਰਬੰਦ ਕੀਤਾ ਹੋਇਆ, ਉਹਨਾਂ ਦੇ ਕਈ ਆਪਰੇਸ਼ਨ ਹੋਏ ਨੇ, ਬਿਮਾਰ ਨੇ, ਸੋ ਐਸਐਸਪੀ ਜਾਂ ਡੀਐਸਪੀ ਵੀ ਉਹਨਾਂ ਦੇ ਟੈਲੀਫੋਨ ਨਹੀਂ ਚੱਕਦੇ। ਪਠਾਣ ਮਾਜਰਾ ਕਹਿੰਦੇ ਮੇਰੀ ਧੀ ਕਿਤੇ ਹੋਰ ਹੈ, ਮੇਰਾ ਬੇਟਾ ਬੱਚਾ ਕਿਤੇ ਹੋਰ ਹੈ, ਮੈਂ ਕਿਤੇ ਹੋਰ ਹਾਂ, ਮੇਰੀ ਮਾਂ ਕਿਤੇ ਹੋਰ ਹੈ, ਉਹ ਵੀ ਬਿਮਾਰ ਨੇ। ਇੱਕ ਤਰ੍ਹਾਂ ਨਾਲ ਉਹਨਾਂ ਦਾ ਪੂਰਾ ਪਰਿਵਾਰ ਹੈ ਜਿਹੜਾ ਉਹ ਇਸ ਵਕਤ ਅਲੱਗ ਥਲੱਗ ਪੈ ਗਿਆ। ਔਰ ਐਮਐਲਏ ਨੂੰ ਉਹ ਕਹਿੰਦੇ ਨੇ ਆਪਣੇ ਵਿਧਾਇਕਾਂ ਨੂੰ ਕਿ ਅਗਰ ਮੇਰੇ ਪਿੱਛੇ ਕੋਈ ਨਾ ਖੜਿਆ, ਜਿਸ ਤਰ੍ਹਾਂ ਕੋਈ ਨਹੀਂ ਖੜਿਆ, ਤੇ ਭਵਿੱਖ 'ਚ ਜੇ ਕੋਈ ਬੋਲੂਗਾ ਤੇ ਫਿਰ ਇਹੀ ਹਾਲ ਹੋਣਾ ਜੋ ਮੇਰਾ ਹੋਇਆ। ਸੋ ਇਸ ਕਰਕੇ ਕਹਿੰਦੇ ਜਾਂ ਤਾਂ ਉਹਨਾਂ ਨੇ ਇਹ ਸ਼ਬਦ ਵਰਤਿਆ ਵੀ ਜਾਂ ਤਾਂ ਤੁਸੀਂ ਹੱਕ 'ਚ ਖੜ ਜਾਓ, ਨਹੀਂ ਤਾਂ ਫਿਰ ਭੇਡਾਂ ਬਣੇ ਰਹੋ।
ਔਰ ਉਹ ਨਾਖੁਸ਼ ਰਹੇ ਪਠਾਣ ਮਾਜਰਾ, ਕਹਿੰਦੇ ਮੈਂ ਜਜ਼ਬਾਤੀ ਹੋ ਕੇ ਜੋ ਕੁਝ ਕੀਤਾ ਕੀਤਾ, ਪਰ ਕਈ ਵਾਰੀ ਮੇਰਾ ਦਿਲ ਡੋਲਦਾ ਜਦੋਂ ਪਰਿਵਾਰ ਮੁਸੀਬਤ ਦੇ ਵਿੱਚ ਹੋਵੇ। ਹੁਣ ਮੈਨੂੰ ਇਹ ਲੱਗਦਾ ਹੈ ਪਠਾਣ ਮਾਜਰਾ ਉਦੋਂ ਕਾਹਲੀ ਕਰ ਗਏ, ਪਠਾਣ ਮਾਜਰਾ ਮਿਸਕੈਲਕੂਲੇਟ ਕਰ ਗਏ ਸਰਕਮਸਟੈਂਸਸ ਨੂੰ। ਦੇਖੋ, ਹਰ ਸਰਕਾਰਾਂ ਦੇ ਖਿਲਾਫ ਐਂਟੀ ਇਨਕੰਬੈਂਸੀ ਆਉਂਦੀ ਹੈ। ਜਦੋਂ ਕੈਪਟਨ ਅਮਰਿੰਦਰ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੇ ਦੌਰਾਨ, ਦੋ ਹਜ਼ਾਰ ਦੋ ਤੋਂ ਬਾਅਦ ਜਦੋਂ ਕੈਪਟਨ ਅਮਰਿੰਦਰ ਨੇ ਪਰਚੇ ਦਿੱਤੇ ਬਾਦਲਾਂ ਤੇ, ਉਦੋਂ ਇਹ ਲੱਗਦਾ ਸੀ ਕਿ ਲਓ ਜੀ ਹੁਣ ਬਾਦਲ ਨਹੀਂ ਦੁਬਾਰਾ ਆਉਂਦੇ, ਕੈਪਟਨ ਅਮਰਿੰਦਰ ਬਹੁਤ ਵੱਡਾ ਲੀਡਰ ਸਾਬਤ ਹੋ ਗਿਆ। ਲੇਕਿਨ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਆਈਆਂ ਤੇ ਕੈਪਟਨ ਅਮਰਿੰਦਰ ਅਗਲਿਆਂ ਨੇ, ਬਾਦਲਾਂ ਨੇ ਹਰਾ ਕੇ ਪਰਾਂ ਰੱਖਤਾ, ਬਾਦਲ ਜਿੱਤ ਗਏ। ਹੁਣ ਪਠਾਣ ਮਾਜਰਾ ਨੂੰ ਜੋ ਜਿਨ੍ਹਾਂ ਹਾਲਾਤਾਂ ਚੋਂ ਪਠਾਣ ਮਾਜਰਾ ਗੁਜ਼ਰ ਰਿਹਾ ਹੈ, ਪਠਾਣ ਮਾਜਰਾ ਨੂੰ ਲੱਗ ਰਿਹਾ ਸੀ ਵੀ ਐਂਟੀ ਇਨਕੰਬੈਂਸੀ ਇੰਨੀ ਜ਼ਿਆਦਾ ਹੋ ਗਈ ਸਰਕਾਰ ਦੇ ਖਿਲਾਫ ਲੈਂਡ ਪੁਲਿੰਗ ਤੇ ਲੈਂਡ ਪੁਲਿੰਗ ਤੇ ਪੰਜਾਬ ਦੀ ਕਿਸਾਨੀ ਦਾ ਬੱਚਾ ਬੱਚਾ ਖਿਲਾਫ ਹੋ ਗਿਆ ਸਰਕਾਰ ਦੇ, ਤੇ ਹੁਣ ਘੱਗਰ ਦੀ ਸਫਾਈ ਨਹੀਂ ਸੀ ਹੋਈ ਤੇ ਪਾਣੀ ਖਤਰੇ ਦੇ ਨਿਸ਼ਾਨ ਦੇ ਨੇੜੇ ਸੀ, ਤੇ ਪਠਾਣ ਮਾਜਰਾ ਇਸ ਗੱਲ ਤੋਂ ਨਾਖੁਸ਼ ਸੀ। ਉਹ ਕਹਿ ਰਿਹਾ ਸੀ ਮੈਂ ਕਈ ਵਾਰ ਦਰਖਾਸਤ ਦਿੱਤੀ ਕ੍ਰਿਸ਼ਨ ਕੁਮਾਰ ਨੂੰ ਵੀ ਸਫਾਈ ਕਰਾਓ ਤੇ ਸਾਡੇ ਘੱਗਰ ਸਾਫ਼ ਨਹੀਂ ਹੋਈ, ਤੇ ਉਹਨੇ ਇਹਨੂੰ ਮੁੱਦਾ ਬਣਾ ਲਿਆ। ਤੇ ਲੋਕ ਕਿਉਂਕਿ ਕਾਫੀ ਵਿਰੋਧ ਕਰ ਰਹੇ ਸੀ ਕਿ ਸਮੇਂ ਸਿਰ ਸਫਾਈ ਨਹੀਂ ਕੀਤੀ ਗਈ ਦਰਿਆਵਾਂ ਦੀ, ਘੱਗਰ ਦੀ ਸਫਾਈ ਨਹੀਂ ਕੀਤੀ ਗਈ, ਤੇ ਮੈਨੂੰ ਲੱਗਦਾ ਉਦੋਂ ਜਜ਼ਬਾਤੀ ਹੋ ਗਿਆ ਪਠਾਣ ਮਾਜਰਾ ਤੇ ਸਰਕਾਰ ਦੇ ਖਿਲਾਫ ਬੋਲ ਗਿਆ, ਇਹ ਸੋਚ ਕੇ ਕਿ ਸਰਕਾਰ ਦੇ ਖਿਲਾਫ ਭਾਵੇਂ ਲੈਂਡ ਪੁਲਿੰਗ ਕਰਕੇ ਵਿਰੋਧ ਹੈ, ਪਰ ਮੈਂ ਲੋਕਾਂ ਦੇ ਨਾਲ ਖੜਾ, ਮੈਂ ਲੋਕਾਂ ਤੋਂ ਬਾਹਰ ਨਹੀਂ ਜਾਣਾ, ਤੇ ਉਹ ਸਰਕਾਰ ਦੇ ਨਾਲ ਪੰਗਾ ਲੈ ਗਿਆ। ਤੇ ਆਪਣਾ ਜਿਹੜਾ ਜਿਹੜਾ ਰਿਕਾਰਡ ਹੈ ਪਠਾਣ ਮਾਜਰਾ ਦਾ, ਹਰਮੀਤ ਪਠਾਣ ਮਾਜਰਾ ਦਾ, ਉਹ ਐਡਾ ਸਾਫ਼ ਨਹੀਂ। ਪਹਿਲਾਂ ਹੀ ਇੱਕ ਮਹਿਲਾ ਦੇ ਨਾਲ ਉਹਦਾ ਵਿਵਾਦ ਚੱਲ ਰਿਹਾ, ਸਰਕਾਰ ਕੋਲੇ ਮੌਕਾ ਸੀ, ਸਰਕਾਰ ਨੇ ਦਰਖਾਸਤ ਲਈ ਤੇ ਰੇਪ ਦਾ ਪਰਚਾ ਦਿੱਤਾ। ਹੁਣ ਪਠਾਣ ਮਾਜਰੇ ਨੂੰ ਇਹ ਲੱਗ ਰਿਹਾ ਵੀ ਮੇਰੇ ਨਾਲ ਖੜਾ ਕੋਈ ਨਹੀਂ, ਮੈਂ ਤਾਂ ਲੋਕਾਂ ਦੇ ਲਈ ਸਟੈਂਡ ਲਿਆ ਸੀ। ਅਸਲ 'ਚ ਉਹਨੇ ਲੋਕਾਂ ਲਈ ਸਟੈਂਡ ਨਹੀਂ ਲਿਆ, ਪੋਲੀਟੀਕਲ ਤੌਰ ਤੇ ਜੋ ਪਠਾਣ ਮਾਜਰੇ ਨੂੰ ਸੂਟ ਕੀਤਾ ਇਸ ਵਕਤ ਉਹਨੇ ਉਹ ਕੰਮ ਕੀਤਾ। ਹੁਣ ਉਹ ਅਲੱਗ ਥਲੱਗ ਪੈ ਚੁੱਕਿਆ ਹੈ। ਕੱਲ ਉਹਦੀ ਵੀਡੀਓ ਆਈ ਹੈ। ਇਸ ਗੱਲ ਦਾ ਜ਼ਰੂਰ ਅਸੀਂ ਮਤਲਬ ਵਿਰੋਧ ਕਰਦੇ ਹਾਂ ਕਿ ਅਗਰ ਉਹਦੇ ਪਰਿਵਾਰਕ ਮੈਂਬਰਾਂ ਨੂੰ ਗੈਰ ਵਾਜਬ ਤਰੀਕੇ ਨਾਲ ਤੰਗ ਕੀਤਾ ਜਾ ਰਿਹਾ, ਨਹੀਂ ਕੀਤਾ ਜਾਣਾ ਚਾਹੀਦਾ। ਉਹਦੀਆਂ ਪਰਿਵਾਰਕ, ਉਹਨਾਂ ਦੀ ਮਾਂ, ਉਹਨਾਂ ਦੀ ਪਤਨੀ, ਉਹਨਾਂ ਦੀ ਬੇਟੀ, ਉਹਨਾਂ ਦਾ ਬੇਟਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਸਖਤੀ ਉਹਨਾਂ ਤੇ ਨਹੀਂ ਕੀਤੀ ਜਾਣੀ ਚਾਹੀਦੀ। ਉਹਨਾਂ ਨੂੰ ਆਪਣੀ ਜ਼ਿੰਦਗੀ ਜਿਉਣ ਦਿੱਤੀ ਜਾਣੀ ਚਾਹੀਦੀ ਹੈ। ਅਗਰ ਇਸ ਤਰ੍ਹਾਂ ਦਾ ਧੱਕਾ ਸਰਕਾਰ ਕਰ ਰਹੀ ਹੈ, ਉਹ ਗਲਤ ਹੈ। ਜਿੱਥੋਂ ਤੱਕ ਗੱਲ ਰਹੀ ਪਠਾਣ ਮਾਜਰਾ ਦੀ, ਪਠਾਣ ਮਾਜਰਾ ਦੇ ਨਾਲ ਸਰਕਾਰ ਕਾਨੂੰਨ ਮੁਤਾਬਕ ਨਜਿੱਠੇ, ਅਗਰ ਉਹ ਹੱਥ ਆਉਂਦਾ ਹੈ ਤੇ ਉਹਨੂੰ ਜ਼ਰੂਰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਉਹ ਇਹ ਖਤਰਾ ਪ੍ਰਗਟ ਕਰ ਰਿਹਾ ਵੀਡੀਓ 'ਚ ਵੀ ਜੇ ਮੈਂ ਇਹਨਾਂ ਦੇ ਹੱਥ ਲੱਗ ਗਿਆ ਤੇ ਕਿਤੇ ਮੇਰਾ ਐਨਕਾਊਂਟਰ ਨਾ ਕਰ ਦੇਣ, ਉਹਨੂੰ ਇਸ ਗੱਲ ਦਾ ਡਰ ਹੈ। ਸੋ ਪਠਾਣ ਮਾਜਰੇ ਨੂੰ ਚਾਹੀਦਾ ਕਿ ਉਹ ਵੀਡੀਓ ਪਾ ਦੇ ਵੀ ਕੱਲ ਮੈਂ ਹਾਈ ਕੋਰਟ 'ਚ ਸਰੈਂਡਰ ਕਰੂੰਗਾ ਜਾਂ ਮੈਂ ਸੁਪਰੀਮ ਕੋਰਟ 'ਚ ਸਰੈਂਡਰ ਕਰੂੰਗਾ। ਸੋ ਜੇ ਉਹਦੇ ਤੇ ਪਰਚਾ ਦਰਜ ਹੋ ਗਿਆ ਅਗਰ ਉਹ ਮੰਨਦਾ ਕਿ ਮੈਂ ਨਿਰਦੋਸ਼ ਹਾਂ ਤੇ ਉਹਨੂੰ ਆਪਣੀ ਜਾਨ ਬਚਾਉਣੀ ਚਾਹੀਦੀ, ਲੁਕਣ ਭੱਜਣ ਦੀ ਕੀ ਲੋੜ ਹੈ? ਉਹ ਵੀਡੀਓ ਪਾਵੇ ਵੀ ਮੈਂ ਸੁਪਰੀਮ ਕੋਰਟ 'ਚ ਆਤਮ ਸਮਰਪਣ ਕਰਨਾ ਚਾਹੁੰਦਾ ਤੇ ਸੁਪਰੀਮ ਕੋਰਟ ਚਲਿਆ ਜਾਵੇ, ਪੱਤਰਕਾਰਾਂ ਨੇ ਆਪ ਹੀ ਉਹਨੂੰ ਲੈ ਜਾਣਾ ਬਚਾ ਕੇ। ਉਹ ਇੱਕ ਵਾਰੀ ਕਵੇ ਸਹੀ ਕਿ ਮੈਂ ਆਤਮ ਸਮਰਪਣ ਕਰਨਾ, ਜੋ ਦਿੱਲੀ ਦੇ ਮੀਡੀਆ ਵਾਲੇ ਕਰਦੇ ਨੇ, ਉਹਨਾਂ ਨੇ ਆਪਣੀਆਂ ਬੱਸਾਂ ਬੁੱਸਾਂ ਦੀਆਂ ਲੈ ਕੇ ਆ ਜਾਣਾ ਮਾਜਰਾ ਸਾਹਿਬ। ਸੋ ਅਦਾਲਤ ਨੂੰ ਸਮਰਪਣ ਕਰੋ ਤੇ ਜੇਲ੍ਹ 'ਚ ਜਾ ਕੇ ਇੱਕ ਵਾਰੀ ਫਿਰ ਆਪਣੇ ਆਪ ਨੂੰ ਨਿਰਦੋਸ਼ ਸਾਬਿਤ ਕਰੋ। ਇਹ ਕਹਿਣ ਨਾਲ ਕੁਝ ਨਹੀਂ ਹੋਣਾ ਕਿ ਮੇਰੇ ਹੱਕ 'ਚ ਨਾਅਰੇ ਮਾਰੋ, ਤੁਸੀਂ ਮੇਰੇ ਨਾਲ ਖੜੇ ਨਹੀਂ, ਮੈਂ ਇਕੱਲਾ ਰਹਿ ਗਿਆ। ਸੋ ਸਾਰਿਆਂ ਨੂੰ ਆਪਣੀ ਲੜਾਈ ਆਪ ਹੀ ਲੜਨੀ ਪੈਂਦੀ।
ਜੀ ਬਿਲਕੁਲ, ਸੋ ਸਾਰਿਆਂ ਨੂੰ ਆਪਣੀ ਲੜਾਈ ਆਪ ਹੀ ਲੜਨੀ ਪੈਣੀ ਹੈ ਤੇ ਹਾਲੇ ਫਿਲਹਾਲ ਦੇਖੋ ਕਦੋਂ ਇਸ ਮਾਮਲੇ ਦਾ ਹੱਲ ਹੁੰਦਾ ਨਜ਼ਰ ਆਏਗਾ। ਅੱਗੋਂ ਗੱਲ ਕਰ ਲੈਂਦੇ ਹਾਂ ਡੱਲਾ ਜੀ, ਪੁਨਰ ਸੁਰਜੀਤ ਅਕਾਲੀ ਦਲ ਦਾ ਇੱਕ ਵਫਦ ਜਿਹੜਾ ਹੈ ਪੰਜਾਬ ਦੇ ਡੀਜੀਪੀ ਨੂੰ ਮਿਲਿਆ ਅਤੇ ਸੰਦੀਪ ਸਿੰਘ ਸਨੀ ਮਾਮਲੇ ਵਿੱਚ ਇੱਕ ਮੰਗ ਪੱਤਰ ਵੀ ਉਹ ਸੌਂਪਿਆ ਗਿਆ ਉਹਨਾਂ ਵੱਲੋਂ। ਸੋ ਜ਼ਰੂਰ ਇੱਕ ਤਾਂ ਮੰਗ ਪੱਤਰ ਬਾਰੇ ਜਾਣਕਾਰੀ ਸਾਂਝੀ ਕਰਨਾ, ਦੂਜਾ ਕੀ ਤਰਨਤਾਰਨ ਜ਼ਿਮਨੀ ਚੋਣ ਬਾਰੇ ਵੀ ਇਹ ਇੱਕ ਸੰਕੇਤ ਹੋ ਸਕਦਾ ਹੈ, ਕੀ ਸੰਭਾਵਨਾਵਾਂ ਲੱਗ ਰਹੀਆਂ, ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਸੰਦੀਪ ਸਿੰਘ ਸਨੀ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸੁਧੀਰ ਸੂਰੀ ਮਰਡਰ ਕਾਂਡ ਵੀਹ ਸੌ ਬਾਈ ਚ ਹੋਇਆ ਸੀ ਸ਼ਾਇਦ ਨਵੰਬਰ ਦੇ ਮਹੀਨੇ, ਉਸ ਕੇਸ 'ਚ ਅੰਡਰ ਟ੍ਰਾਇਲ ਹੈ। ਤੇ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਨਾਂ ਇੱਕ ਮੰਗ ਪੱਤਰ ਦਿੱਤਾ ਗਿਆ, ਰਿਸੀਵ ਕੀਤਾ ਏਐਸ ਰਾਏ, ਉਹ ਵੀ ਡੀਜੀਪੀ ਪੱਧਰ ਦੇ ਅਧਿਕਾਰੀ ਨੇ, ਡੀਜੀਪੀ ਨੇ, ਬੜੇ ਸਿਆਣੇ ਅਫਸਰ ਨੇ, ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਪੁਨਰ ਸੁਰਜੀਤ ਅਕਾਲੀ ਦਲ ਨੇ। ਇਹਦੇ ਵਿੱਚ ਇਕਬਾਲ ਸਿੰਘ ਝੁੰਦਾ ਸੀ, ਗੁਰਪ੍ਰਤਾਪ ਵਡਾਲਾ ਸੀ, ਇਹਨਾਂ ਦੇ ਵਿੱਚ ਸੁਰਜੀਤ ਸਿੰਘ ਰਖੜਾ ਸਾਹਿਬ ਸੀ ਔਰ ਇਹਦੇ ਵਿੱਚ ਜਿਹੜੇ ਕਰਨੈਲ ਸਿੰਘ ਪੀਰ ਮੁਹੰਮਦ ਸੀ, ਗੁਰਪ੍ਰਤਾਪ ਵਡਾਲਾ ਵੀ ਸੀ। ਇਹਨਾਂ ਨੇ ਇਹ ਮੰਗ ਪੱਤਰ ਜਿਹੜਾ ਹੈ ਸੌਂਪਿਆ। ਮੰਗ ਇਹ ਕੀਤੀ ਹੈ ਕਿ ਜੁਡੀਸ਼ੀਅਲ ਜਾਂਚ ਕਰਾਈ ਜਾਵੇ, ਨਿਆਇਕ ਜਾਂਚ ਕਰਾਈ ਜਾਵੇ ਕਿ ਇੱਕ ਬੈਰਕ 'ਚ ਕਿਉਂ ਰੱਖੇ ਗਏ ਸੰਦੀਪ ਸਿੰਘ ਸਨੀ ਔਰ ਉਹ ਪੁਲਿਸ ਅਫਸਰ ਜਿਹੜੇ ਦਾਗੀ ਨੇ, ਫੇਕ ਐਨਕਾਊਂਟਰ, ਝੂਠੇ ਮੁਕਾਬਲਿਆਂ ਦੇ ਦੋਸ਼ੀ ਨੇ ਔਰ ਉਹਨਾਂ ਨੂੰ ਸਜ਼ਾਵਾਂ ਸੁਣਾਈਆਂ ਗਈਆਂ ਉਮਰ ਕੈਦ ਵਰਗੀਆਂ। ਜਿਹੜਾ ਕਾਨੂੰਨ ਹੈ, ਕਾਨੂੰਨ ਅੰਡਰ ਟ੍ਰਾਇਲ, ਭਾਵ ਜਿਸ ਵਿਅਕਤੀ ਤੇ ਸਜ਼ਾ ਨਹੀਂ ਸਾਬਤ ਹੋਈ, ਸੰਦੀਪ ਸਨੀ ਸੁਧੀਰ ਸੂਰੀ ਮਾਮਲੇ 'ਚ ਅੰਡਰ ਟ੍ਰਾਇਲ ਹੈ ਸੰਦੀਪ ਸਨੀ ਔਰ ਇਹ ਪੁਲਿਸ ਵਾਲੇ ਅਫਸਰ ਇੱਕੋ ਬੈਰਕ ਇੱਕੋ ਅਹਾਤੇ 'ਚ ਨਹੀਂ ਰੱਖੇ ਜਾ ਸਕਦੇ। ਇਹ ਕਿਵੇਂ ਆ ਗਏ ਜਿਹੜੇ ਲੜ ਪਏ? ਇਹ ਖਬਰ ਆਈ ਜੇਲ੍ਹ 'ਚੋਂ ਵੀ ਲੜ ਪਏ। ਹੁਣ ਜਾਂਚ ਜੇਲ੍ਹ ਨੇ ਨਹੀਂ ਕੀਤੀ, ਨਾ ਪੰਜਾਬ ਸਰਕਾਰ ਨੇ ਕੋਈ ਜਾਂਚ ਦੀ ਕਮੇਟੀ ਬਣਾਈ ਹੈ। ਪੰਜਾਬ ਸਰਕਾਰ ਨੂੰ ਇਹ ਮਾਮਲੇ ਨੂੰ ਹਲਕੇ ਨਾਲ ਨਹੀਂ ਲੈਣਾ ਚਾਹੀਦਾ। ਇਹ ਮਾਮਲਾ ਪੰਜਾਬ 'ਚ ਅੱਗੇ ਚੱਲ ਕੇ ਵੱਡਾ ਸਿਆਸੀ ਮੁੱਦਾ ਬਣ ਸਕਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਮਾਮਲੇ ਜਦੋਂ ਜੇਲ੍ਹ ਪ੍ਰਸ਼ਾਸਨ ਜਾਂ ਸਰਕਾਰਾਂ ਤੁਰੰਤ ਹੱਲ ਨਹੀਂ ਕਰਦੀਆਂ ਤੇ ਫਿਰ ਇਹ ਨਸੂਰ ਬਣ ਜਾਂਦੇ ਨੇ। ਜਿਵੇਂ ਬਾਦਲਾਂ ਨੇ ਬੇਅਦਬੀ ਦੇ ਮਾਮਲੇ, ਸ਼ਾਂਤੀਪੂਰਵਕ ਪ੍ਰੋਟੈਸਟ ਕਰ ਰਹੇ ਸਿੱਖਾਂ ਦੇ ਮਾਮਲੇ ਚੰਗੇ ਤਰੀਕੇ ਨਾਲ ਨਹੀਂ ਨਿਬੜੇ ਤੇ ਸੁਮੇਧ ਸਿੰਘ ਸੈਣੀ ਵਰਗਾ ਡੀਜੀਪੀ ਉਹਨਾਂ ਨੂੰ ਬਾਅਦ ਦੇ ਵਿੱਚ ਲਾਹੁਣਾ ਪੈ ਗਿਆ, ਜਿਹੜਾ ਉਹਨਾਂ ਦਾ ਚਹੇਤਾ ਡੀਜੀਪੀ ਸੀ ਬਾਦਲਾਂ ਦਾ, ਉਹਨੂੰ ਹੀ ਹਟਾਇਆ ਫਿਰ ਉਹਨਾਂ ਨੇ। ਸੋ ਇਸ ਕਰਕੇ ਹੁਣ ਪੰਜਾਬ ਦੇ ਡੀਜੀਪੀ ਲਈ ਔਰ ਪੰਜਾਬ ਸਰਕਾਰ ਲਈ ਇਹ ਬੜਾ ਜ਼ਰੂਰੀ ਹੈ ਕਿ ਉਹ ਤੁਰੰਤ ਨਿਆਇਕ ਜਾਂਚ ਕਰਾਉਣ ਜਾਂ ਕਿਸੇ ਵੀ ਪੱਧਰ ਦੀ ਇੱਕ ਵਾਰੀ ਕੋਈ ਜਾਂਚ ਕਰਾ ਲੈਣ ਤਾਂ ਕਿ ਪਤਾ ਲੱਗ ਜੇ ਗਲਤ ਕੌਣ ਹੈ, ਕਿ ਜੇਲ੍ਹ ਦੇ ਅਫਸਰ ਦੋਸ਼ੀ ਨੇ। ਹੁਣ ਦੇਖੋ, ਸਾਡੇ ਸਾਡੀਆਂ ਜੇਲ੍ਹਾਂ 'ਚ ਤਾਂ ਉਹ ਨਿਕਲ ਗਿਆ ਸੀ ਨਾ ਜੀ, ਜੇਲ੍ਹ ਬ੍ਰੇਕ ਕਾਂਡ ਹੋਇਆ ਸੀ, ਜਗਤਾਰ ਸਿੰਘ ਹਵਾਰਾ ਉਹ ਜੇਲ੍ਹ ਦੇ ਵਿੱਚੋਂ ਹੀ ਸੁਰੰਗ ਬਣਾ ਕੇ ਨਿਕਲ ਗਿਆ ਸੀ। ਸੋ ਇਹ ਇਕੱਠੇ ਕਿਵੇਂ ਹੋ ਗਏ? ਇਹਦੀ ਜਾਂਚ ਤਾਂ ਹੋਣੀ ਬਣਦੀ ਹੈ। ਜੇ ਸਰਕਾਰ ਨਹੀਂ ਜਾਂਚ ਕਰਾਊਗੀ, ਇਹ ਮਾਮਲਾ ਪੁਨਰ ਸੁਰਜੀਤ ਅਕਾਲੀ ਦਲ ਨੇ ਪੋਲੀਟੀਕਲ ਬਣਾਤਾ, ਇਹ ਕੱਲ੍ਹ ਨੂੰ ਹਾਈ ਕੋਰਟਾਂ 'ਚ ਚਲੇ ਜਾਣਗੇ, ਸੁਪਰੀਮ ਕੋਰਟਾਂ 'ਚ। ਅਗਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਅਗਰ ਜਾਂਚ ਕਰਾਉਂਦੀ ਹੈ ਤੇ ਇਹ ਮਾਮਲਾ ਹੋਰ ਵੱਡਾ ਹੋਊਗਾ, ਇਹ ਚੋਣ ਮੁੱਦਾ ਬਣ ਸਕਦਾ, ਇਹ ਗੱਲ ਯਾਦ ਰੱਖਿਓ। ਜਿਵੇਂ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲੱਗਿਆ ਬਾਰ-ਬਾਰ, ਉਹ ਮੁੱਦਾ ਵੱਡਾ, ਅੰਮ੍ਰਿਤਪਾਲ ਤਾਂ ਹੁਣ ਐਮਪੀ ਹੈ। ਤੇ ਮੈਨੂੰ ਇਹ ਲੱਗਦਾ ਕਿ ਸੰਦੀਪ ਸਨੀ ਨੂੰ, ਕਿਉਂਕਿ ਉਹ ਦੋਸ਼ੀ ਤਾਂ ਹੈ ਨਹੀਂ, ਉਹ ਚੋਣ ਲੜ ਸਕਦਾ, ਉਹਨੂੰ ਉਮੀਦਵਾਰ ਵੀ ਬਣਾ ਸਕਦੇ। ਬੀਬੀ ਖਾਲੜਾ ਨੰਬਰ ਇੱਕ ਤੇ ਨੇ, ਲੋਕ ਮੰਗ ਰਹੇ ਨੇ ਕਿ ਬੀਬੀ ਖਾਲੜਾ ਜੀ ਨੂੰ ਚੋਣ ਲੜਾਉਣੀ ਚਾਹੀਦੀ ਹੈ। ਅਗਰ ਬੀਬੀ ਖਾਲੜਾ ਕਿਸੇ ਕਾਰਨ ਨਹੀਂ ਲੜਦੇ, ਕੋਈ ਮਜਬੂਰੀ ਹੋ ਸਕਦੀ ਉਹਨਾਂ ਦੀ, ਤੇ ਕੀ ਅੰਮ੍ਰਿਤਪਾਲ ਦੀ ਧਿਰ ਔਰ ਪੁਨਰ ਸੁਰਜੀਤ ਅਕਾਲੀ ਦਲ ਸੰਦੀਪ ਸਨੀ ਨੂੰ ਉਮੀਦਵਾਰ ਬਣਾ ਦੇਣਗੇ? ਹੁਣ ਅਗਰ ਇਹ ਜਾਂਚ ਨਹੀਂ ਹੁੰਦੀ ਤੇ ਸੰਦੀਪ ਸਨੀ ਨੂੰ ਸਮਰਥਨ ਮਿਲੂਗਾ ਵੀ ਭਾਈ ਤੁਸੀਂ ਸੰਦੀਪ ਸਨੀ ਦੀ ਬੈਰਕ 'ਚ ਉਹਨਾਂ ਨੂੰ ਕਿਉਂ ਭੇਜਿਆ ਜਾਂ ਉਹਨਾਂ ਦੀ ਬੈਰਕ 'ਚ ਸੰਦੀਪ ਸਨੀ ਨੂੰ ਕਿਉਂ ਭੇਜਿਆ? ਜਾਂ ਤੁਸੀਂ ਸਾਰਿਆਂ ਦੀ ਵਿਚਾਰਧਾਰਾ ਉਲਟ ਸੀ, ਜਿਹੜੇ ਝੂਠੇ ਮੁਕਾਬਲੇ ਫੇਕ ਐਨਕਾਊਂਟਰ ਦੇ ਸੂਬਾ ਸਰਹੰਦ ਵਰਗੇ ਅਫਸਰ ਨੇ, ਉਹ ਤਾਂ ਬੇਰਹਿਮ ਜ਼ਾਲਮ ਅਫਸਰ ਨੇ, ਸਾਬਕਾ ਨੇ ਹੁਣ, ਜਿਹੜੇ ਝੂਠੇ ਮੁਕਾਬਲੇ ਬਣਾਏ, ਜਿਨ੍ਹਾਂ ਨੇ ਪੁਲਿਸ ਵਰਗੀ ਪਵਿੱਤਰ ਨੌਕਰੀ ਨੂੰ ਬਦਨਾਮ ਕੀਤਾ, ਕਲੰਕਿਤ ਕਰਤਾ। ਜਿਵੇਂ ਕਾਂਗਰਸ ਤੇ ਚੁਰਾਸੀ ਦਾ ਕਲੰਕ ਹੈ, ਸਾਡੇ ਪੁਲਿਸ ਅਫਸਰਾਂ ਤੇ ਫੇਕ ਐਨਕਾਊਂਟਰਾਂ ਦੇ ਕਲੰਕ ਨੇ। ਇਹਨਾਂ ਚੋਂ ਕਿਸੇ ਨੂੰ ਅਸੀਂ ਬਰੀ ਨਹੀਂ ਕਰ ਸਕਦੇ। ਸੋ ਹੁਣ ਇਹ ਮਾਮਲਾ ਵੱਡਾ ਬਣ ਰਿਹਾ ਔਰ ਪੁਨਰ ਸੁਰਜੀਤ ਅਕਾਲੀ ਦਲ ਇਸ ਮਾਮਲੇ ਤੇ ਅੰਦੋਲਨ ਛੇੜ ਸਕਦਾ ਆਉਂਦੇ ਦਿਨਾਂ 'ਚ, ਜਿਹੜਾ ਇਹ ਵੱਡਾ ਮੁੱਦਾ ਬਣ ਸਕਦਾ ਭਵਿੱਖ 'ਚ। ਔਰ ਸੰਦੀਪ ਸਨੀ ਅਗਰ ਕੈਂਡੀਡੇਟ ਬਣ ਗਿਆ ਤੇ ਫਿਰ ਅੰਮ੍ਰਿਤਪਾਲ ਸਿੰਘ, ਔਰ ਅਗਰ ਇਹ ਸਾਂਝਾ ਸਾਂਝਾ ਉਮੀਦਵਾਰ ਬਣ ਗਿਆ ਤੇ ਫਿਰ ਇਹ ਐਮਐਲਏ ਵੀ ਬਣ ਜਾਊਗਾ, ਜਿੱਤ ਵੀ ਜਾਊਗਾ, ਕਿਉਂਕਿ ਪੰਥਕ ਭਾਵਨਾਵਾਂ ਇਸ ਵਕਤ ਬੜੀਆਂ ਪ੍ਰਬਲ ਨੇ ਪੰਜਾਬ 'ਚ।
ਡੱਲਾ ਜੀ, ਇੱਕ ਹੋਰ ਮੁਲਾਕਾਤ ਦੇ ਸਿਆਸੀ ਮਹੱਤਵ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹਾਂਗੇ। ਕੱਲ Sukhbir singh ਬਾਦਲ ਦੀ ਮੁਲਾਕਾਤ ਹੁੰਦੀ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ, ਸੋ ਇਸ ਦਾ ਇੱਕ ਤਾਂ ਸਿਆਸੀ ਮਹੱਤਵ ਜ਼ਰੂਰ ਸਾਂਝਾ ਕਰਿਓ ਔਰ ਦੂਜਾ ਮੁਲਾਕਾਤ ਦੇ ਬਾਅਦ Sukhbir singh ਬਾਦਲ ਨੇ ਕੀ ਕੀ ਗੱਲਾਂ ਸਾਂਝੀਆਂ ਕੀਤੀਆਂ ਪ੍ਰੈਸ ਪ੍ਰੈਸ ਦੇ ਨਾਲ, ਮੀਡੀਆ ਦੇ ਨਾਲ ਔਰ ਕਿਹੜੇ ਵੱਡੇ ਐਲਾਨ ਕੀਤੇ ਨੇ ਮੁਲਾਕਾਤ ਤੋਂ ਬਾਅਦ, ਇਹ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, Sukhbir singh ਬਾਦਲ ਨੂੰ ਬੜਾ ਅੱਤ ਦਾ ਕੌਨਫੀਡੈਂਸ ਹੈ। ਸੁਖਬੀਰ ਬਾਦਲ ਤਾਂ ਦਿਨ ਗਿਣ ਰਿਹਾ। ਉਹ ਕਹਿੰਦਾ ਬਸ aam aadmi party ਵਾਲਿਆਂ ਦੇ, ਝਾੜੂ ਵਾਲਿਆਂ ਦੇ, ਕਹਿੰਦਾ ਉਹ ਕਹਿੰਦਾ ਝਾੜੂ ਵਾਲਿਆਂ ਦੇ ਤਾਂ ਬਸ ਚਾਰ ਸੌ ਦਿਨ ਰਹਿ ਗਏ, ਕਿਉਂਕਿ ਪਿਆ ਹਜੇ ਵੈਸੇ ਡੇਢ ਸਾਲ। ਹੁਣ ਅਸੀਂ ਸਤੰਬਰ ਚ ਹਾਂ, ਅਕਤੂਬਰ, ਨਵੰਬਰ, ਦਸੰਬਰ, ਤਿੰਨ ਮਹੀਨੇ ਆ ਪਏ ਆ, ਤੇ ਫਿਰ ਪੰਦਰਾਂ ਮਾਰਚ ਤੱਕ, ਸਤਾਈ ਤੱਕ ਸਰਕਾਰ ਬਣਨੀ ਹੈ। ਸੋ ਇੱਕ ਸਾਲ ਤੇ ਸਾਢੇ ਕੁ ਪੰਜ ਮਹੀਨੇ ਪਏ ਸੁਖਬੀਰ ਦੀ। ਸੋ ਤਿੰਨ ਸੌ ਚੌਂਹਠ ਪੈਂਹਠ ਦਿਨ ਮੈਂ ਕਿਤਾਬਾਂ 'ਚ ਪੜ੍ਹਦਾ ਸੀ, ਤਿੰਨ ਸੌ ਪੈਂਹਠ ਦਿਨ ਹੁੰਦੇ ਮੇਰੇ ਖਿਆਲ ਸਾਲ ਦੇ ਵਿੱਚ। ਸੋ ਦਿਨ ਚਾਰ ਸੌ ਤੋਂ ਜ਼ਿਆਦਾ ਸੁਖਬੀਰ ਹੋਣੀ ਜ਼ਰੂਰ, ਪਰ ਉਹ ਚਾਰ ਸੌ ਮੰਨ ਕੇ ਚੱਲ ਰਿਹਾ ਸੁਖਬੀਰ ਬਾਦਲ, ਕਿਉਂਕਿ ਸੁਖਬੀਰ ਬਾਦਲ ਨੇ ਪਿਛਲੇ ਸਮੇਂ ਜਦੋਂ ਲੁਧਿਆਣੇ ਧਰਨੇ 'ਚ ਕਿਹਾ ਸੀ, ਉਹਨਾਂ ਨੇ ਦਿਨ ਹੋਰ ਘਟਾਤੇ ਸੀ, ਕਹਿੰਦੇ ਚੌਵੀ ਘੰਟਿਆਂ ਚੋਂ ਬਾਰਾਂ ਘੰਟੇ ਤਾਂ ਸੌਂ ਕੇ ਨਿਕਲ ਜਾਂਦੇ ਨੇ। ਸੋ ਸੁਖਬੀਰ ਉਹ ਉਹ ਕਿਉਂਕਿ ਰਾਤਾਂ ਹੁੰਦੀਆਂ ਨੇ ਨਾ, ਸੋ ਇਸ ਕਰਕੇ ਉਹ ਸੁਖਬੀਰ ਦੇ ਹਿਸਾਬ ਕਿਤਾਬ ਕੈਲਕੂਲੇਸ਼ਨ ਥੋੜੀ ਵੱਖਰੀ ਹੋ ਜਾਂਦੀ ਕਈ ਵਾਰੀ। ਮੰਚਾਂ ਤੇ ਉਹਨਾਂ ਦੇ ਭਾਸ਼ਣਾਂ ਦੇ ਵਿੱਚੋਂ ਹੀ ਗੱਲਾਂ ਮੈਂ ਚੱਕ ਰਿਹਾ। ਹੁਣ ਸੁਖਬੀਰ ਬਾਦਲ ਜਜ਼ਬਾਤੀ ਹੋਇਆ ਪਿਆ। ਬਿਕਰਮ ਮਜੀਠੀਆ ਨੂੰ ਮਿਲ ਕੇ ਸੰਤੁਸ਼ਟ ਹੋਇਆ ਸੁਖਬੀਰ ਬਾਦਲ। ਉਹ ਕਹਿੰਦਾ ਮਿਲਣ ਨਹੀਂ ਸੀ ਦੇ ਰਹੇ ਇੰਨੀ ਦੇਰ ਦੇ, ਤੇ ਹੁਣ ਮਿਲਣ ਦੀਆਂ ਸਾਨੂੰ ਮਨਜ਼ੂਰੀਆਂ ਮਿਲੀਆਂ ਨੇ। ਕੁਝ ਦਿਨ ਪਹਿਲਾਂ ਅਦਾਲਤ ਨੇ ਹੁਕਮ ਕੀਤਾ ਸੀ ਕਿ ਸਾਰੇ ਪਰਿਵਾਰਕ ਮੈਂਬਰ ਜੇਲ੍ਹ ਮੈਨੂਅਲ ਮੁਤਾਬਕ ਬਿਕਰਮ ਮਜੀਠੀਆ ਨੂੰ ਮਿਲ ਸਕਦੇ ਨੇ, ਜੇਲ੍ਹ ਪ੍ਰਸ਼ਾਸਨ ਮੁਲਾਕਾਤਾਂ ਕਰਾਵੇ। ਇਸ ਕਰਕੇ ਮੁਲਾਕਾਤਾਂ ਹੁੰਦੀਆਂ। ਰੱਖੜੀ ਵਾਲੇ ਦਿਨ ਸੁਖਬੀਰ ਨੂੰ ਸੁਖਬੀਰ ਬਾਦਲ ਦੀ ਪਤਨੀ ਬੀਬੀ ਹਰਸਿਮਰਤ ਕੌਰ ਬਾਦਲ ਆਏ ਸੀ, ਉਹ ਭੈਣ ਨੇ ਬਿਕਰਮ ਮਜੀਠੀਆ ਦੇ। ਫਿਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਏ ਤੇ ਹੁਣ ਸੁਖਬੀਰ ਬਾਦਲ ਆਏ। ਤੇ ਸੁਖਬੀਰ ਬਾਦਲ ਇਹ ਕਹਿ ਰਿਹਾ ਕਿ ਆਪ ਵਾਲਿਆਂ ਉਹ ਤਾੜਨਾ ਕਰਦਾ ਅਫਸਰਾਂ ਨੂੰ ਵੀ ਝੂਠੇ ਪਰਚੇ ਨਾ ਦਰਜ ਕਰੋ, ਧੱਕੇ ਨਾ ਕਰੋ। ਉਹਨੇ ਇੱਕ ਪੁਲਿਸ ਅਫਸਰ ਦਾ ਵੀ ਨਾਂ ਲਿਆ, ਕਹਿੰਦਾ ਚਾਰ ਸੌ ਦਿਨ ਰਹਿ ਗਏ, ਸਰਕਾਰ ਬਦਲ ਜਾਣੀ ਹੈ, ਜਦੋਂ ਸਾਡੀ ਸਰਕਾਰ ਆ ਗਈ ਇਹਨਾਂ ਨੇ ਤਾਂ ਭੱਜ ਜਾਣਾ ਬਾਹਰ, ਆਪ ਵਾਲਿਆਂ ਨੇ ਤਾਂ। ਅੱਛਾ, ਜਦੋਂ aam aadmi party ਵਾਲੇ ਵਿਰੋਧੀ ਧਿਰ 'ਚ ਸੀ, ਸੁਖਬੀਰ ਦੀ ਸਰਕਾਰ ਸੀ, ਆਪ ਵਾਲੇ ਵੀ ਇਹ ਕਹਿੰਦੇ ਸੀ ਕਿ ਬਾਦਲਾਂ ਨੇ ਤਾਂ ਬਾਹਰ ਭੱਜ ਜਾਣਾ, ਤੇ ਭੱਜੇ ਬਾਦਲ ਨਹੀਂ, ਤੇ ਭੱਜਣਾ ਆਪ ਵਾਲਿਆਂ ਨੇ ਵੀ ਨਹੀਂ, ਕੋਈ ਨਹੀਂ ਜਾਂਦਾ ਬਾਹਰ ਛੱਡ ਕੇ ਜੀ। ਜਿਹੜੇ ਸਿਆਸੀ ਲੀਡਰ ਨੇ ਉਹ ਇੱਕ ਦੂਜੇ ਤੇ ਬਸ, ਤੁਸੀਂ vidhan sabha ਦਾ ਸੈਸ਼ਨ ਵੀ ਕੱਲ ਦੇਖਿਆ ਹੀ ਹੈ, ਜਿਵੇਂ ਸਕੂਲ 'ਚ ਬੱਚੇ ਲੜਦੇ ਨੇ, ਤੇ ਮੈਂ ਤਾਂ ਸ਼ੁਕਰ ਮਨਾਉਣਾ ਵੀ ਭਾਈ ਸਾਡੇ ਚਲੋ ਸਿਆਣੇ ਹੋਣੇ ਚਾਹੀਦੇ ਨੇ ਸਾਡੇ ਪਾਰਲੀਮੈਂਟ ਔਰ ਸਾਡੇ vidhan sabha ਦੇ ਸਾਰੇ ਲੋਕ। ਕਈ ਵਾਰੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਜਾਂਦੇ ਨੇ, ਸਿਆਣੇ ਬਹੁਤ ਨੇ, ਪਰ ਕਈ ਵਾਰੀ ਐਦਾਂ ਦੀਆਂ ਗੱਲਾਂ ਕਰ ਜਾਂਦੇ ਨੇ ਜਿਹੜੀਆਂ ਸ਼ੋਭਾ ਨਹੀਂ ਇਹਨਾਂ ਨੂੰ ਦਿੰਦੀਆਂ। ਜਿਸ ਤਰ੍ਹਾਂ ਨਾਲ ਇਹ ਕੁੱਕੜਾਂ ਵਾਲੀ ਲੜਾਈ ਲੜਦੇ ਆ, ਉਹ ਨਹੀਂ ਲੜਨੀ ਚਾਹੀਦੀ। ਪਰ ਸੁਖਬੀਰ ਦੀ ਜਿਹੜੀ ਮੁਲਾਕਾਤ ਹੈ ਕੱਲ ਹੋਈ, ਉਹ ਮੁਲਾਕਾਤ ਮਹੱਤਵਪੂਰਨ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਔਰ ਬਿਕਰਮ ਨੇ ਤਹੱਈਆ ਕੀਤਾ ਹੈ ਕਿ ਉਹ ਮਿਲ ਕੇ ਅਗਲੀ ਲੜਾਈ ਲੜਨਗੇ, ਔਰ ਸੁਖਬੀਰ ਬਾਦਲ ਔਰ ਪੂਰਾ ਅਕਾਲੀ ਦਲ ਬਿਕਰਮ ਮਜੀਠੀਆ ਦੇ ਨਾਲ ਡਟ ਕੇ ਖੜਾ ਹੈ। ਹੋ ਸਕਦਾ ਆਉਂਦੇ ਦਿਨਾਂ 'ਚ ਸੁਖਬੀਰ ਬਾਦਲ ਦੀ ਅਗਵਾਈ 'ਚ ਅਕਾਲੀ ਦਲ ਕੋਈ ਅੰਦੋਲਨ ਬਿਕਰਮ ਮਜੀਠੀਆ ਲਈ ਖੜਾ ਕਰੇ, ਹਜੇ ਤੱਕ ਇਹਨਾਂ ਨੇ ਖੜਾ ਨਹੀਂ ਸੀ ਕੀਤਾ। ਇਹ ਮੈਨੂੰ ਸੰਭਾਵਨਾ ਲੱਗਦੀ ਹੈ।
ਜੀ, ਸੋ ਡੱਲਾ ਜੀ, ਜਿਵੇਂ ਕਿ ਤੁਸੀਂ ਜ਼ਿਕਰ ਸੈਸ਼ਨ ਦਾ ਵੀ ਕੀਤਾ ਸੀ, ਤਾਂ ਅਖੀਰ 'ਚ ਆਪਾਂ ਉਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰ ਲੈਂਦੇ ਹਾਂ। ਕੱਲ੍ਹ ਜਿਹੜਾ ਪੰਜਾਬ vidhan sabha ਦਾ ਖਾਸ ਇਹ ਸੈਸ਼ਨ ਬੁਲਾਇਆ ਗਿਆ ਸੀ, ਸਪੈਸ਼ਲੀ ਇਸੇ ਗੱਲ ਦੇ ਉੱਪਰ ਧਿਆਨ ਦੇਣ ਦੇ ਲਈ ਕਿ ਹੜ੍ਹਾਂ ਦੇ ਨਾਲ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋ ਗਿਆ, ਅੱਗੋਂ ਕਿਸ ਤਰ੍ਹਾਂ ਦੇ ਸੁਧਾਰ ਕੀਤੇ ਜਾ ਸਕਦੇ ਨੇ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋ ਗਿਆ, ਕਿਸਾਨਾਂ ਦਾ, ਫਸਲਾਂ ਦਾ ਨੁਕਸਾਨ ਹੋ ਗਿਆ, ਪਸ਼ੂ ਧਨ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਉਸਦੀ ਭਰਪਾਈ ਕਿਵੇਂ ਕੀਤੀ ਜਾਣੀ ਹੈ। ਸੋ ਇਸ ਖਾਸ vidhan sabha ਸੈਸ਼ਨ ਦੇ ਵਿੱਚ ਕੀ ਕੁਝ ਨਿਕਲਿਆ ਹੈ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ, ਕੁਝ ਮਦਦ ਲਈ ਨਿਕਲਿਆ ਵੀ ਹੈ ਜਾਂ ਫਿਰ ਕੱਲ੍ਹ ਸਿਰਫ ਰੌਲਾ ਰੱਪਾ ਹੀ ਰਿਹਾ? ਸੋ ਜ਼ਰੂਰ ਇਸ ਉੱਪਰ ਵੀ ਗੱਲ ਸਾਂਝੀ ਕਰਿਓ।
ਦੇਖੋ, ਪੰਜਾਬ vidhan sabha ਦਾ ਜਿਹੜਾ ਸੈਸ਼ਨ ਹੈ ਕੱਲ੍ਹ ਦਾ ਸੈਸ਼ਨ ਤਾਂ ਬਹੁਤ ਮਹੱਤਵਪੂਰਨ ਵਿਸ਼ੇ ਤੇ ਰੱਖਿਆ ਗਿਆ। ਹੜ੍ਹਾਂ ਦੇ ਉੱਤੇ ਕਿਵੇਂ ਲੋਕਾਂ ਨੂੰ ਰਾਹਤ ਦਿੱਤੀ ਜਾਵੇ, ਕੇਂਦਰ ਸਰਕਾਰ ਤੋਂ ਕਿਹੜੀਆਂ-ਕਿਹੜੀਆਂ ਮੰਗਾਂ ਕੀਤੀਆਂ ਜਾਣ, ਪਰ ਹੋਈ ਰਾਜਨੀਤੀ। ਆਪ ਵਾਲਿਆਂ ਨੇ ਬੀਜੇਪੀ ਨੂੰ ਜੰਮ ਕੇ ਨਿੰਦਿਆ, ਉਹ ਕਹਿੰਦੇ ਸੋਲਾਂ ਸੌ ਕਰੋੜ ਆਇਆ ਹੀ ਨਹੀਂ, ਝੂਠ ਬੋਲਦੇ ਨੇ। ਦਿੱਲੀ ਵਾਲੇ ਕਹਿੰਦੇ ਕਿ ਅਸੀਂ ਤਾਂ ਦੋ ਸੌ ਤਰਤਾਲੀ ਕਰੋੜ ਹੋਰ ਪਾਤਾ, ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲੇ ਪਿਆ। ਬਾਰਾਂ ਹਜ਼ਾਰ ਕਰੋੜ ਵਾਲੇ ਪੰਜਾਬ ਵਾਲੇ ਨਹੀਂ ਮੰਨਦੇ, ਇਹ ਕਹਿੰਦੇ ਬਾਰਾਂ ਹਜ਼ਾਰ ਕਰੋੜ ਹੈ ਹੀ ਨਹੀਂ, ਪੰਜ ਹਜ਼ਾਰ ਬਾਰਾਂ ਕਰੋੜ ਆਇਆ ਸੀ। ਹੁਣ ਆਮ ਬੰਦਾ ਫਸ ਗਿਆ ਜੀ। ਹੁਣ ਅਸੀਂ ਇਸ ਗੱਲ 'ਚ ਫਸ ਗਏ ਵੀ ਮੋਦੀ ਸਾਹਿਬ ਸੱਚ ਬੋਲਦੇ ਨੇ ਜਾਂ Bhagwant mann. ਹੁਣ ਆਮ ਵਿਅਕਤੀ ਇਹ ਸੋਚਦਾ ਹੈ ਵੀ ਇੱਕ ਪ੍ਰਧਾਨ ਮੰਤਰੀ ਤੇ ਇੱਕ ਮੁੱਖ ਮੰਤਰੀ ਦੋਵੇਂ ਅਲੱਗ-ਅਲੱਗ ਬਿਆਨ ਦੇ ਰਹੇ ਨੇ, ਇਹਨਾਂ ਚੋਂ ਸੱਚਾ ਕੌਣ ਹੈ? ਫਿਰ ਅਖੀਰ 'ਚ ਆਮ ਆਦਮੀ ਇਹ ਗੱਲ ਖਤਮ ਕਰ ਦਿੰਦਾ, ਕਹਿੰਦਾ ਸਾਰੇ ਇੱਕੋ ਜਿਹੇ ਨੇ। ਆਮ ਆਦਮੀ ਦੇ ਮਨ 'ਚ ਫਿਰ ਇਹੀ ਗੱਲ ਆਉਂਦੀ ਆ ਵੀ ਇਹਨਾਂ ਤੋਂ ਕੋਈ ਉਮੀਦ ਨਾ ਰੱਖੀਏ। ਤੇ ਪਰ ਰੌਲਾ ਰੱਪਾ ਸੈਸ਼ਨ 'ਚ ਪਿਆ, ਇਹਨਾਂ ਨੇ ਮਤਾ ਪਾਸ ਕਰਤਾ ਵੀ ਵੀਹ ਹਜ਼ਾਰ ਕਰੋੜ ਦਿਓ। ਤੇ ਜਿਹੜਾ ਇਹਨਾਂ ਨੇ ਫੰਡ ਬਣਾਇਆ, ਜਿਹਦੇ ਵਿੱਚ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਚੜ੍ਹਦੀ ਕਲਾ ਮਿਸ਼ਨ ਬਣਾਇਆ ਗਿਆ, ਤੇ ਬਾਜਵਾ ਸਾਹਿਬ ਨੇ ਸੈਸ਼ਨ 'ਚ ਕਹਿਤਾ ਵੀ ਇਹਨਾਂ ਨੇ ਜਿਹੜਾ ਫੰਡ ਬਣਾਇਆ ਹੈ ਉਹ ਠੀਕ ਨਹੀਂ, ਇਹ ਉਹਦਾ ਵਿਸਥਾਰ ਦੇਣ, ਜਾਣਕਾਰੀ ਦੇਣ, ਪੈਸੇ ਕਿੱਦਾਂ ਮਦਦ ਕਰਨਗੇ, ਉਹ ਪ੍ਰਾਈਵੇਟ ਹੈ, ਸਰਕਾਰੀ ਹੈ, ਕੀ ਹੈ, ਉਹ ਸੁਸਾਇਟੀ ਸ਼ਾਇਦ ਉਹਨਾਂ ਨੇ ਬਣਾਈ ਹੈ ਕੋਈ। ਤੇ ਉਹ ਬਾਜਵਾ ਸਾਹਿਬ ਦੇ ਸਾਰੇ ਪਿੱਛੇ ਪੈ ਗਏ ਕਿ ਬਾਜਵਾ ਸਾਹਿਬ ਵੀ ਕਾਂਗਰਸ ਕਹਿੰਦੀ ਹੈ ਵੀ ਤੁਸੀਂ ਕਿਸੇ ਦੇ ਖਾਤੇ 'ਚ ਪੈਸੇ ਨਾ ਪਾਓ, ਤੁਸੀਂ ਪੈਸੇ ਨਾ ਦਿਓ। ਉਹ ਬਾਜਵਾ ਸਾਹਿਬ ਕਹਿੰਦੇ ਮੈਂ ਸਿਰਫ ਇਹ ਕਿਹਾ ਕਿ aam aadmi party ਵਾਲੇ ਇਸ ਮਿਸ਼ਨ 'ਚ ਪੈਸੇ ਨਾ ਦਿਓ, ਤੁਸੀਂ ਲੋਕਾਂ ਦੇ ਖਾਤਿਆਂ 'ਚ ਸਿੱਧਾ ਪੈਸਾ ਪਾਓ। ਭਗਵੰਤ ਉਹਨੇ ਅਪੀਲ ਕਰਤੀ ਪ੍ਰਤਾਪ ਬਾਜਵਾ ਨੇ ਐਨ ਆਰ ਆਈਜ਼ ਨੂੰ ਵੀ ਤੁਸੀਂ ਇਹਨਾਂ ਨੂੰ ਪੈਸਾ ਨਾ ਦਿਓ, ਤੁਸੀਂ ਸਿੱਧੇ ਪੈਸੇ ਦਿਓ ਜਿਹੜੇ ਲੋਕਾਂ ਨੇ ਮਦਦ ਕਰਨੀ ਹੈ। ਉਂਝ ਇਸ ਵਾਰ ਲੋਕਾਂ ਨੇ ਸਿੱਧੀ ਮਦਦ ਜ਼ਿਆਦਾ ਕੀਤੀ ਹੈ ਹਰਜੋਤ ਜੀ, ਲੋਕਾਂ ਨੇ ਸਿੱਧੀ ਮਦਦ ਜ਼ਿਆਦਾ ਕੀਤੀ ਹੈ। ਔਰ ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਗਿਆਰਾਂ ਕਰੋੜ ਰੁਪਇਆ ਲੋਕਾਂ ਨੂੰ ਮਦਦ ਦੇ ਰੂਪ 'ਚ ਦੇਣ ਦਾ ਫੈਸਲਾ ਕੀਤਾ। ਸੋ gyani Harpreet singh ਉਹਨਾਂ ਨੇ ਕੱਲ੍ਹ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ ਗਿਆਰਾਂ ਹਜ਼ਾਰ ਗਿਆਰਾਂ ਕਰੋੜ ਗਿਆਰਾਂ ਕਰੋੜ ਆਪਣੇ ਵੱਲੋਂ।
ਹੁਣ ਅਕਾਲੀ ਦਲ ਨੂੰ ਵੀ ਦੱਸਣਾ ਚਾਹੀਦਾ ਸੁਖਬੀਰ ਬਾਦਲ ਨੇ ਕਿੰਨੀ ਕੁ ਸੇਵਾ ਕਰਤੀ, ਪੰਜ ਸੱਤ ਅੱਠ ਦਸ ਵੀਹ ਕਰੋੜ ਪੱਚੀ ਕਰੋੜ ਸੌ ਕਰੋੜ ਕਿੰਨਿਆਂ ਕੁ ਦੀ ਕਰਤੀ, ਸਾਰਿਆਂ ਨੂੰ ਦੱਸਣਾ ਚਾਹੀਦਾ, ਕਾਂਗਰਸ ਵਾਲਿਆਂ ਨੂੰ ਵੀ ਦੱਸਣਾ ਚਾਹੀਦਾ। ਹੁਣ ਜੇ ਤੁਸੀਂ ਇੱਕ ਨੰਬਰ 'ਚ ਸੇਵਾ ਕੀਤੀ ਹੈ ਤੇ ਦੱਸ ਦਿਓਗੇ, ਜੇ ਦੋ ਨੰਬਰ 'ਚ ਕੀਤੀ ਹੈ ਫਿਰ ਨਾ ਇਨਕਮ ਟੈਕਸ ਵਾਲੇ ਦੱਸ ਸਕਦੇ ਆ ਪਤਾ ਪਤਾ ਕਰਕੇ ਵੀ ਇਹਨਾਂ ਨੇ ਕਿੰਨੇ ਕੁ ਪੈਸੇ ਵੰਡੇ ਆ। ਸੋ ਇਸ ਕਰਕੇ ਇਹ ਪੋਲੀਟੀਕਲ ਪਾਰਟੀਆਂ ਤੋਂ ਮੰਗ ਇਹ ਹੋਣੀ ਚਾਹੀਦੀ ਹਰਜੋਤ ਜੀ ਵੀ ਤੁਸੀਂ ਦੱਸੋ ਤੁਸੀਂ ਕਿੰਨੇ ਪੈਸੇ ਦੀ ਸੇਵਾ ਕਰਤੀ, ਤਾਂ ਕਿ ਪਤਾ ਲੱਗੇ ਪੈਸਾ ਤੁਸੀਂ ਲਿਆਂਦਾ ਕਿੱਥੋਂ ਹੈ। ਜਾਂ ਵੰਡੇ ਤੁਸੀਂ ਦਸ ਹਜ਼ਾਰ ਤੇ ਸ਼ੋਹਰਤ ਤੁਸੀਂ ਦਸ ਲੱਖ ਦੀ ਖੱਟ ਗਏ, ਕਿਉਂਕਿ ਇਹ ਵੀ ਹੋੜ ਲੱਗੀ ਹੋਈ ਹੈ ਨਾ ਅੱਜ ਕੱਲ੍ਹ ਕਿ ਇੱਕ ਜਗ੍ਹਾ ਤੇ ਥੱਦੀ ਦੇ ਕੇ ਤੇ ਘੁਮਾਈ ਚੱਲੋ। ਆ ਇਹਨਾਂ ਦੇ ਜਿਹੜੇ ਉਹ ਸੈੱਲ ਸੁੱਲ ਬਣੇ ਹੋਏ ਨੇ ਅੱਜ I T ਵਾਲੇ, ਉਹ ਵੀ ਮੈਨੂੰ ਕਈ ਵਾਰੀ ਕਹਿ ਦਿੰਦੇ I T ਸੈੱਲਾਂ ਵਾਲੇ ਵੀ ਤੁਸੀਂ ਸੁਖਬੀਰ ਦੇ ਬਹੁਤ ਖਿਲਾਫ ਬੋਲਦੇ ਹੋ। ਮੈਂ ਭਾਈ ਕਿਸੇ ਦੇ ਖਿਲਾਫ ਨਹੀਂ, ਨਾ ਸੁਖਬੀਰ ਦੇ ਖਿਲਾਫ ਹਾਂ। ਸੁਖਬੀਰ ਨੂੰ ਕਹੋ ਰਿਕਾਰਡ ਜਨਤਕ ਕਰ ਦੇਣ ਵੀ ਕਿੰਨੇ ਕਰੋੜ ਤੁਸੀਂ ਵੰਡ ਤੇ। ਜੇ ਸੁਖਬੀਰ ਨੇ ਸੌ ਕਰੋੜ ਤੋਂ ਵੱਧ ਵੰਡ ਤੇ ਤੇ ਮੈਂ ਸੁਖਬੀਰ ਬਾਦਲ ਦਾ ਬਹੁਤ ਧੰਨਵਾਦ ਪਬਲਿਕਲੀ ਕਰੂੰਗਾ ਵੀ ਸੁਖਬੀਰ ਵਰਗਾ ਲੀਡਰ ਹੀ ਕੋਈ ਨਹੀਂ ਪੰਜਾਬ 'ਚ ਫਿਰ, ਜੇ ਸੁਖਬੀਰ ਬਾਦਲ ਇਕੱਲਾ ਆਪਣੇ ਕੋਲੋਂ ਸੌ ਕਰੋੜ ਵੰਡ ਗਿਆ, ਕਿਉਂਕਿ ਬਹੁਤ ਬਹੁਤ ਵੱਡੀ ਰਿਟਰਨ ਹੈ ਸੁਖਬੀਰ ਬਾਦਲ ਦੀ ਇਨਕਮ ਟੈਕਸ ਮਹਿਕਮੇ 'ਚ। ਸੋ ਚਲੋ ਹੁਣ ਤਾਂ ਸਾਰੇ ਸੇਵਾ ਕਰਦੇ ਰਹੋ ਭਾਈ, ਕਰੀ ਚਲੋ, ਖਿੱਚੀ ਚਲੋ ਕੰਮ।
ਜੀ, ਬਹੁਤ ਬਹੁਤ ਧੰਨਵਾਦ ਡੱਲਾ ਜੀ। ਕਈ ਖਾਸ ਮੁੱਦੇ ਸੀ ਜਿਨ੍ਹਾਂ ਦੇ ਉੱਪਰ ਤੁਸੀਂ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ, ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਜੋ ਹੈ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਔਰ ਜ਼ਰੂਰ ਕਹਿਣਾ ਚਾਹਾਂਗੀ ਦਰਸ਼ਕਾਂ ਨੂੰ, ਜਿਨ੍ਹਾਂ ਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ Punjab Belt Channel, ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਪੰਜਾਬ ਨਾਲ ਜੁੜੇ ਮੁੱਦਿਆਂ ਦੀ ਇਸ ਚਰਚਾ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਪਾ ਸਕੋ, ਆਪਣੇ ਸੁਝਾਅ ਸਾਡੇ ਨਾਲ ਸਾਂਝੇ ਕਰ ਸਕੋ ਆਪਣੇ ਕਮੈਂਟਸ ਦੇ ਜ਼ਰੀਏ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਾਰਿਆਂ ਦਾ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਧੰਨਵਾਦ ਤੋਂ ਪਹਿਲਾਂ ਹਰਜੋਤ ਜੀ ਮੈਂ ਇੱਕ ਗੱਲ ਕਹਿਣਾ, ਵੈਸੇ ਇੱਕ ਫਾਇਦਾ ਜ਼ਰੂਰ ਹੋਇਆ, ਜਿਹੜੀ ਸੁਖਬੀਰ ਬਾਦਲ ਦੀ ਹਵਾ ਬਣੀ ਨਾ ਵੀ ਸੁਖਬੀਰ ਨੇ ਬਹੁਤ ਸੇਵਾ ਕੀਤੀ, ਬਹੁਤ ਸੇਵਾ ਕੀਤੀ, ਸੁਖਬੀਰ ਦੀ ਹਵਾ ਬਣਦੀ ਦੇਖ ਦੂਜਿਆਂ ਨੇ ਵੀ ਆਪਣੀ ਸੇਵਾ ਵਧਾਤੀ। ਸੋ ਕਿਉਂਕਿ ਇੱਕ ਕੰਪੀਟੀਸ਼ਨ ਹੋ ਗਿਆ, ਸਾਰਿਆਂ ਨੂੰ ਇਹ ਲੱਗਦਾ ਵੀ ਕਿਤੇ ਸੁਖਬੀਰ ਸੇਵਾ ਦੇ ਮਾਮਲੇ 'ਚ ਅੱਗੇ ਨਾ ਨਿਕਲ ਜੇ। ਸੋ ਬਾਕੀ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਜ਼ਰੂਰ ਆਪਣਾ ਪੱਖ ਸਾਡੇ ਨਾਲ ਸਾਂਝਾ ਕਰੋ ਤੇ ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।